ਆਹ ਦੇਖ ਲਓ ਬਾਈ, ਕੰਜਕਾਂ ਮਿਲਦੀਆਂ ਨਹੀਂ ਹੈਗੀਆਂ। ਅਸੀਂ ਪਹਿਲਾਂ ਇੱਧਰ ਕੰਜਕਾਂ ਦਾ ਪੂਜਨ ਕਰਾਉਣਾ ਸੀ, ਕਹਿੰਦਾ ਵੀ ਚੱਲ ਪਹਿਲਾਂ ਮੈਨੂੰ। ਇਹ ਗੱਲ ਧੀਆਂ ਦੀ ਆ। ਦੇਖੋ ਬਾਈ, ਗੱਲ ਸੁਣ ਲੈ, ਛੇਤੀ ਛੱਡ ਜੀਂ ਚੰਗਾ। ਹਾਸਣ ਵਾਲੀ ਕੀ ਗੱਲ ਆ? ਕੰਜਕਾਂ ਮਿਲ ਨਹੀਂ ਰਹੀਆਂ, ਅਸੀਂ ਦੱਸਦੇ ਜਾਏ ਪਹਿਲਾਂ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਬਾਈ ਬਣ ਕੇ ਆ ਜੀਂ, ਠੀਕ ਆ। ਦੇਖ ਲਓ ਬਾਈ, ਕੰਜਕਾਂ ਨਹੀਂ ਮਿਲਦੀਆਂ। ਇੱਧਰ ਅਸੀਂ ਆਪਦਾ ਤਿਆਰ ਕਰੀ ਖੜੇ ਕੰਮ ਆ, ਉਹ ਲੈ ਗਿਆ ਲੱਦ ਕੇ। ਬਾਈ ਛੇਤੀ ਲੈ ਆਈਂ। ਆਹ ਦੇਖੋ, ਸਾਡਾ ਸਾਰਾ ਕੁਝ ਤਿਆਰ ਕਰਿਆ ਪਿਆ ਸੀ। ਆਇਆ ਭਾਈ, ਧੀਆਂ ਧੀਆਂ ਹੀ ਹੁੰਦੀਆਂ ਨੇ। ਕੰਜਕਾਂ ਦੇਖ ਲਓ, ਅੱਜ ਦੇ ਦਿਨ ਮਿਲ ਨਹੀਂ ਰਹੀਆਂ। ਦੇਖੋ ਜੀ ਬਾਈ, ਸਾਡੀ ਸਾਰੀ ਤਿਆਰੀ ਤੀ, ਜੋਤ, ਜੋ ਕੰਜਕਾਂ ਨੂੰ ਕਮਾਉਣਾ ਹੁੰਦਾ, ਉਹ ਸਾਰਾ ਸਮਾਨ ਤਿਆਰ ਤੀ। ਇੱਥੋਂ ਸਾਡੇ ਫੌਜੀ ਸਾਹਿਬ ਜੀ ਆਏ, ਕਹਿੰਦੇ ਨਹੀਂ ਵੀ ਸਾਨੂੰ ਵੀ ਨਹੀਂ, ਕਹਿੰਦੇ ਕੰਜਕਾਂ ਮਿਲੀਆਂ। ਅਸੀਂ ਬਾਈ ਘੰਟਾ ਲਾਇਆ ਇਹਨਾਂ ਨੂੰ ਕੰਜਕਾਂ ਨੂੰ ਭਾਲਣ ਦੇ ਲਈ। ਉਹਨੂੰ ਜਦੋਂ ਪਤਾ ਲੱਗਿਆ ਵੀ ਉਹਨਾਂ ਦੇ ਲੈ ਕੇ, ਕਹਿੰਦਾ ਮੈਂ 10 ਮਿੰਟ 'ਚ ਹੁਣੇ ਵੀ ਜਾਣੀ ਵੀ ਕੰਜਕਾਂ ਨੂੰ ਤੁਹਾਡੇ ਲਵੇ ਲੈ ਆਉਣਾ। ਦੇਖੋ ਵੀ ਧੀਆਂ ਨੇਗੀਆਂ, ਇਹਨਾਂ ਦਾ ਸਤਿਕਾਰ ਕਰੋ, ਕੁੱਖਾਂ ਵਿੱਚ ਨਾ ਮਾਰੋ। ਅੱਜ ਦੇਖ ਲਓ, ਬਹੁਤ ਲੋਕਾਂ ਨੂੰ ਜਿਹੜੀਆਂ ਨੇ ਕੰਜਕਾਂ ਨਹੀਂ ਮਿਲ ਰਹੀਆਂ। ਜੈਕਾਰਾ ਸ਼ੇਰਾਂ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ।